ਮੈਂ ਜਸਬੀਰ ਸਿੰਘ ਗਿੱਲ, ਸਿ ਸਕੱਤਰ ਸਰਦਾਰ ਮਾਹਲ ਸਾਹਿਬ, ਹਲਕਾ ਇੰਚਾਰਜ ਰਾਜਾਸਾਂਸੀ, ਸਕੱਤਰ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਇੱਕ। ਮੈਂ ਇੱਕ ਕੱਲ੍ਹ ਫੇਸਬੁੱਕ ਤੇ ਵੀਡੀਓ ਵੇਖ ਰਿਹਾ ਸੀ, ਜੋ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਆਪਣੇ ਇੱਕ ਬਿਆਨ ਦੇ ਵਿੱਚ ਕਹਿ ਰਹੇ ਆ ਕਿ ਕਾਂਗਰਸ ਪਾਰਟੀ ਜਿਹੜੀ ਆ, ਇਹਦੇ ਵਿੱਚ ਜਿੰਨੀਆਂ ਵੀ ਵੱਡੀਆਂ ਜ਼ਿੰਮੇਵਾਰੀਆਂ ਵਾ, ਉਹ ਸਾਰੀਆਂ ਹੀ ਦੂਸਰੀ ਕਾਸਟਾਂ ਦੇ ਕੋਲ ਆ ਤੇ ਐਸਸੀ ਪਰਿਵਾਰ ਨੂੰ ਕਿਉਂ ਨਹੀਂ ਇਹ ਜ਼ਿੰਮੇਵਾਰੀਆਂ ਮਿਲਦੀਆਂ। ਔਰ ਇਸ ਗੱਲ ਨੇ ਸਾਬਤ ਕਰ ਦਿੱਤਾ ਵਾ ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਗਰੀਬ ਵਿਰੋਧੀ ਆ, ਦਲਿਤ ਵਿਰੋਧੀ ਆ। ਔਰ ਮੈਂ ਇਸ ਗੱਲ ਦਾ ਪੁਰਜੋਰ ਪ੍ਰਚਾਰ ਕਰਨ ਵਾਸਤੇ ਤੁਹਾਡੇ ਨਾਲ ਰੂਬਰੂ ਹੋਇਆ ਅੱਜ ਕਿ ਭਾਰਤੀ ਜਨਤਾ ਪਾਰਟੀ ਗਰੀਬ ਦੇ ਨਾਲ ਖੜੀ ਆ, ਦਲਿਤ ਮਜ਼ਦੂਰਾਂ ਦੇ ਨਾਲ ਖੜੀ ਆ। ਜੋ ਵੀ ਅੱਜ ਤੱਕ ਭਾਰਤੀ ਜਨਤਾ ਪਾਰਟੀ ਦੀ ਬੜ੍ਹਤ ਹੋਈ ਆ, ਉਹ ਗਰੀਬੀ ਰੇਖਾ ਖਾਸ ਕਰ ਐਸਸੀ ਪਰਿਵਾਰਾਂ ਦੇ ਨਾਲ ਵਧੀ ਆ। ਔਰ ਮੈਂ ਇਸ ਗੱਲ ਨੂੰ ਬੜਾ ਹੀ ਮਾਣ, ਆਪਣੇ ਆਪ 'ਚ ਮਾਣ ਸਮਝਦਾ ਕਿ ਮੈਂ ਇੱਕ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਦੇ ਨਾਲ ਕੰਮ ਕਰ ਰਿਹਾ, ਸਰਦਾਰ ਮੁਖਵਿੰਦਰ ਸਿੰਘ ਮਾਹਲ, ਹਲਕਾ ਇੰਚਾਰਜ ਰਾਜਾਸਾਂਸੀ, ਮੈਂਬਰ ਜਨਰਲ ਕੌਂਸਲ ਪੰਜਾਬ ਦੇ ਨਾਲ ਬਤੌਰ ਸਿਆਸੀ ਸਕੱਤਰ ਵਜੋਂ ਸੇਵਾ ਨਿਭਾ ਰਿਹਾ ਵਾਂ ਤੇ ਮੈਨੂੰ ਇਸ ਗੱਲ ਤੇ ਮਾਣ ਆ ਕਿ ਮੈਂ ਭਾਰਤੀ ਜਨਤਾ ਪਾਰਟੀ ਵਾਸਤੇ ਕੰਮ ਕਰ ਰਿਹਾ।